ਧੰਨ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਨੌਵਾਂ। ਕੋਊ ਮਾਈ ਭੂਲਿਓ ਮਨ ਸਮਝਾਵੈ। ਵੇਦ ਪੁਰਾਨ ਸਾਤ ਮਗ ਸੁਨ ਕਰ। ਨਿਮਖ ਨ ਹਰ ਗੁਣ ਗਾਵੈ। ਰਹਾਉ। ਦੁਰਲੰਭ ਦੇਹ ਪਾਏ ਮਾਨਸ ਕੀ, ਬਿਰਥਾ ਜਨਮ ਸਿਰਾਵੈ। ਮਾਇਆ ਮੋਹ ਮਹਾ ਸੰਕਟ ਬਨ, ਤਾਂ ਸਿਉ ਰੁਚ ਉਪਜਾਵੈ। ਅੰਤਰ ਬਾਹਰ ਸਦਾ ਸੰਗ ਪ੍ਰਭ, ਤਾਂ ਸਿਉ ਨੇਹ ਨਾ ਲਾਵੈ। ਨਾਨਕ ਮੁਕਤ ਤਾਹੇ ਤੁਮ ਮਾਨੋ, ਜਿਹ ਘਟ ਰਾਮ ਸਮਾਵੈ। ਨਾਨਕ ਮੁਕਤ ਤਾਹੇ ਤੁਮ ਮਾਨੋ, ਜਿਹ ਘਟ ਰਾਮ ਸਮਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੇ ਪਾਵਨ ਮੁਬਾਰਕ ਅੰਮ੍ਰਿਤਮਈ ਬਚਨ ਗੁਰਬਾਣੀ ਪਾਠ ਸਰਵਣ ਕਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਆਓ ਸਤਿਗੁਰੂ ਜੀ ਦੀ ਪਾਵਨ ਵਿਚਾਰ ਦੇ ਨਾਲ, ਗੁਰਬਾਣੀ ਦੇ ਨਾਲ ਜੁੜਨ ਦਾ ਯਤਨ ਕਰਨਾ ਹੈ। ਨੌਵੇਂ ਪਾਤਸ਼ਾਹ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੀ ਰਸਨਾ ਤੋਂ ਇਹ ਪਾਵਨ ਸ਼ਬਦ ਆਪ ਸੰਗਤਾਂ ਨੇ ਸਰਵਣ ਕੀਤੇ ਹਨ।
ਗਉੜੀ ਰਾਗ ਦੇ ਵਿੱਚ ਗੁਰੂ ਸਾਹਿਬਾਨ ਜੀ ਨੇ ਜੋ ਪਾਵਨ ਬਚਨ ਰੱਖੇ ਨੇ, ਉਹ ਇਨਸਾਨ ਦੀ ਜ਼ਿੰਦਗੀ ਨੂੰ, ਸਿੱਖ ਦੀ ਜ਼ਿੰਦਗੀ ਨੂੰ ਸਵਾਰਨ ਵਾਲੇ ਬਚਨ ਨੇ। ਗੁਰੂ ਸਾਹਿਬ ਜੀ ਨੇ ਸ਼ਬਦ ਦੇ ਪਹਿਲੇ ਬੰਦ ਦੇ ਵਿੱਚ, ਰਹਾਉ ਵਾਲੇ ਬੰਦ ਦੇ ਵਿੱਚ ਬੜਾ ਪਿਆਰਾ ਉਪਦੇਸ਼ ਇਸ ਮਨੁੱਖਤਾ ਦੇ ਝੋਲੀ ਦੇ ਵਿੱਚ ਰੱਖਿਆ ਹੈ। ਗੁਰੂ ਜੀ ਫਰਮਾਉਂਦੇ ਹਨ, ਕੋਊ ਮਾਈ ਭੂਲਿਓ ਮਨ ਸਮਝਾਵੈ। ਸਾਹਿਬ ਕਹਿੰਦੇ, ਹੇ ਮਾਂ, ਕੋਈ ਇਹੋ ਜਿਹਾ ਕੋਈ ਹੋਵੇ ਜਿਹੜਾ ਮੇਰੇ ਭੁੱਲੇ ਹੋਏ ਮਨ ਨੂੰ, ਗੁਰੂ ਦੇ ਰਸਤੇ ਤੋਂ ਭਟਕ ਚੁੱਕੇ ਮਨ ਨੂੰ ਸਮਝਾਵੇ, ਕਿਉਂਕਿ ਮਨ ਸੱਚੇ ਮਾਰਗ ਦਾ ਧਾਰਨੀ ਹੁਣ ਨਹੀਂ ਰਿਹਾ। ਮਨ ਜਿਹੜਾ ਇਹ ਗੁਰੂ ਦੇ ਰਸਤੇ ਤੇ ਹੁਣ ਤੁਰਦਾ ਨਹੀਂ, ਮਨ ਮਨ ਮਰਜ਼ੀਆਂ ਕਰਦਾ ਹੈ। ਤੇ ਕੋਈ ਗੁਰਮੁਖ ਪਿਆਰਾ ਕੋਈ ਇਹੋ ਜਿਹਾ ਹੋਵੇ ਜਿਹੜਾ ਮੇਰੇ ਮਨ ਨੂੰ ਸਮਝਾਵੇ। ਦੇਖੋ, ਪਾਤਸ਼ਾਹ ਨੇ ਜ਼ਿਕਰ ਕੀਤਾ ਹੈ ਮਨ ਨੂੰ ਸਮਝਾਉਣ ਦਾ, ਕਿਉਂਕਿ ਜੇ ਮਨ ਨਹੀਂ ਨਾ ਸਮਝਦਾਰ ਤੇ ਇਸ ਸਰੀਰ ਨੂੰ ਕੁਰਾਹੇ ਪਾਏਗਾ ਮਨ। ਜੇ ਮਨ ਨਹੀਂ ਸਿਆਣਾ, ਮਨ ਨੂੰ ਗੁਰਮਤਿ ਨਹੀਂ ਹੈਗੀ, ਮਨ ਮਨ ਕੋਲ ਸੱਚੀ ਗੁਰਬਾਣੀ ਨਹੀਂ ਹੈਗੀ, ਤੇ ਮਨ ਦੇ ਕੀਤੇ ਹੋਏ ਫੈਸਲੇ ਜਿਹੜੇ ਨੇ ਇਸ ਸਰੀਰ ਦਾ ਨੁਕਸਾਨ ਕਰਨਗੇ। ਕੋਈ ਇਹੋ ਜਿਹਾ ਹੋਵੇ ਜਿਹੜਾ ਸਮਝਾਵੇ ਤੇ ਸਮਝਾ ਕੇ ਮੇਰੇ ਮਨ ਨੂੰ ਗੁਰੂ ਦੇ ਰਸਤੇ ਤੇ ਪਾ ਦੇਵੇ। ਇਹ ਗੁਰੂ ਦੇ ਰਸਤੇ ਤੋਂ ਕੁਰਾਹੇ ਪਿਆ ਹੈ ਮਨ, ਗੁਰੂ ਦੀ ਵਿਚਾਰ ਤੋਂ ਟੁੱਟਿਆ ਹੋਇਆ ਮਨ ਹੈ। ਮਨ ਨਾ ਸਮਝਣ ਕਰਕੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ। ਸਾਹਿਬ ਜੀ ਆਖਦੇ ਨੇ, ਬਚਨ ਰੱਖਦੇ ਨੇ, ਵੇਦ ਪੁਰਾਨ ਸਾਧ ਪਗ ਸੁਨ ਕਰ, ਨਿਮਖ ਨਾ ਹਰ ਗੁਣ ਗਾਵੇ। ਇਹ ਰਹਾਉ ਵਾਲਾ ਬੰਦ ਹੈ ਜੀ। ਗੁਰੂ ਸਾਹਿਬ ਜੀ ਆਖਦੇ, ਬੜਾ ਕੁਝ ਸੁਣਦਾ ਏ, ਬੜਾ ਕੁਝ ਪੜ੍ਹਦਾ ਏ, ਬੜਾ ਕੁਝ ਸਮਝਦਾ ਮਨ, ਬੜੇ ਵੱਡੇ ਵੱਡੇ ਗ੍ਰੰਥ ਪੜ੍ਹਦਾ ਏ, ਸੁਣਦਾ ਏ, ਵਿਚਾਰਦਾ ਏ, ਪਰ ਮੁਸ਼ਕਲ ਦੀ ਜਿਹੜੀ ਇਸ ਮਨ ਦੀ ਘੜੀ ਏ, ਉਹ ਇਹ ਗੁਣ ਗਾਉਂਦਾ ਨਹੀਂ, ਸੁਣੇ ਹੋਏ ਨੂੰ, ਪੜ੍ਹੇ ਹੋਏ ਨੂੰ ਇਹ ਦੁਨੀਆ ਦੇ ਵਿੱਚ ਨਹੀਂ ਰੱਖਦਾ। ਇਹਦਾ ਮਨ ਸੁਣੇ ਹੋਏ ਨੂੰ ਆਪਣੇ ਜੀਵਨ ਦੇ ਵਿੱਚ ਉਪਦੇਸ਼ ਨੂੰ ਧਾਰਨ ਨਹੀਂ ਕਰਦਾ। ਇਹ ਹਾਲਤ ਇਸ ਮਨ ਦੀ ਬਣੀ ਹੋਈ ਹੈ।
ਜਦੋਂ ਇਸ ਮਨ ਦੇ ਕੰਮ ਵੇਖਦੇ ਹਾਂ ਤੇ ਮਨ ਵੇਖਣ ਨੂੰ ਬੜਾ ਸੋਹਣਾ ਲੱਗਦਾ, ਪਰ ਜਿਹੋ ਜਿਹਾ ਮਨ ਦੇਖਣ ਨੂੰ ਲੱਗਦਾ, ਆਚਾਰ ਕਰਕੇ ਉਹੋ ਜਿਹਾ ਮਨ ਹੈ ਨਹੀਂ ਇਹ। ਤੇ ਤਾਈਓ ਤੇ ਮਹਾਰਾਜ ਕਹਿੰਦੇ ਕੋਈ ਇਹੋ ਜਿਹਾ ਹੋਵੇ ਜਿਹੜਾ ਇਸ ਮਨ ਨੂੰ ਸਮਝਾਵੇ, ਇਸ ਮਨ ਨੂੰ ਦੱਸੇ ਕਿ ਤੂੰ ਆਪਣੇ ਗੁਰੂ ਦੇ ਮਾਰਗ ਤੋਂ ਖੁੰਝ ਗਿਆ ਹੈ। ਕੋਈ ਹੋਵੇ ਜਿਹੜਾ ਗੁਰੂ ਦਾ ਰਸਤਾ ਦਿਖਾ ਦਵੇ, ਗੁਰੂ ਦੇ ਮਾਰਗ ਤੇ ਸਾਨੂੰ ਸੋਝੀ ਦੇ ਦਵੇ ਕਿ ਗੁਰੂ ਦਾ ਮਾਰਗ ਆ ਹੈ। ਤੇ ਗੁਰੂ ਦੇ ਮਾਰਗ ਤੇ ਤੁਰਨ ਵਾਲੇ ਜਿਹੜੇ ਨੇ ਉਹ ਬੜੇ ਸੁਖਾਲੇ ਰਹਿੰਦੇ ਨੇ ਆਪਣੀ ਜ਼ਿੰਦਗੀ ਵਿੱਚ। ਉਹਨਾਂ ਨੂੰ ਮੰਜ਼ਿਲ ਤੋਂ ਪਹੁੰਚਣ ਤੋਂ, ਸਚਿਆਰੇ ਹੋਣ ਤੋਂ ਕੋਈ ਰੋਕ ਨਹੀਂ ਸਕਦਾ ਜਿਹੜੇ ਗੁਰੂ ਦੇ ਰਸਤੇ ਤੇ ਤੁਰੇ ਨੇ। ਕਾਰਨ ਮਹਾਰਾਜ ਕਹਿੰਦੇ ਸਰੀਰ ਜਿਹੜਾ ਬੜਾ ਕੀਮਤੀ ਹੈ ਜੀ। ਇਸ ਸਰੀਰ ਨੂੰ ਧਾਰਨ ਕਰਨਾ ਬੜੇ ਵੱਡਿਆਂ ਭਾਗਾਂ ਵਾਲਿਆਂ ਦੀਆਂ ਨਿਸ਼ਾਨੀਆਂ ਨੇ। ਦੁਰਲੰਭ ਦੇਹ ਪਾਏ ਮਾਨਸ ਕੀ, ਪ੍ਰਾਪਤ ਕਰ ਲਿਆ, ਸਰੀਰ ਮਿਲ ਗਿਆ ਜੀ, ਸਾਨੂੰ ਪਤਾ ਲੱਗ ਗਿਆ ਜੀ ਮੈਂ ਮਨੁੱਖ ਹਾਂ। ਮਹਾਰਾਜ ਕਹਿੰਦੇ ਬੜੀ ਕੀਮਤੀ ਹੈ ਜੀ ਇਹ ਦੁਰਲੰਭ ਦੇਹੀ ਹੈ ਜੀ, ਇਹ ਬਹੁਤ ਕਰਮਾਂ ਵਾਲਿਆਂ ਨੂੰ ਮਿਲਦੀ ਹੈ, ਪਰ ਇਸ ਦੇਹੀ ਤੋਂ, ਇਸ ਸਰੀਰ ਤੋਂ ਲਾਹਾ ਕੋਈ ਵਿਰਲਾ ਹੀ ਲੈਂਦਾ ਜੀ। ਇਸ ਸਰੀਰ ਦੇ ਵਿੱਚ, ਇਸ ਮਨੁੱਖਾ ਸਰੀਰ ਦੇ ਵਿੱਚ ਚੰਗੇ ਗੁਣ ਨਾ ਪਾਉਣ ਕਰਕੇ ਇਹ ਗੁਣਾਂ ਤੋਂ ਵਾਂਝੀ ਰਹਿ ਗਈ। ਦੁਰਲੰਭ ਦੇਹ ਪਾਏ ਮਾਨਸ ਕੀ, ਬਿਰਥਾ ਜਨਮ ਸਿਰਾਵੇ। ਗੁਜ਼ਾਰਦਾ ਹੈ ਜਨਮ ਜੀਵਨ ਤੇ ਗੁਜ਼ਾਰੀ ਜਾਂਦਾ, ਪਰ ਮਹਾਰਾਜ ਜੀ ਕਹਿੰਦੇ ਇਹ ਬਿਰਥਾ ਹੀ ਗੁਜ਼ਾਰੀ ਜਾਂਦਾ। ਲਾਭ ਨਹੀਂ ਲਿਆ ਗਿਆ ਮਨੁੱਖ ਦੇ ਕੋਲੋਂ, ਲਾਭ ਹਾਸਲ ਨਹੀਂ ਕੀਤਾ ਗਿਆ, ਬਿਰਥਾ ਹੀ ਗਵਾ ਲਿਆ ਨੇ ਆਪਣਾ ਜੀਵਨ। ਬੜੀਆਂ ਲੰਮੀਆਂ ਲੰਮੀਆਂ ਉਮਰਾਂ ਭੋਗ ਗਏ, ਪਰ ਭੋਗ ਬਿਰਥੀਆਂ ਹੀ ਗਏ ਨੇ ਗੁਰੂ ਦੇ ਰਾਹ ਤੋਂ ਖੁੰਝਣ ਕਰਕੇ, ਗੁਰੂ ਦੇ ਰਾਹ ਤੋਂ ਭਟਕਣ ਕਰਕੇ, ਰਾਹ ਭੁੱਲਣ ਕਰਕੇ ਇਹ ਜੀਵਨ ਵਿਅਰਥਾ ਮਨੁੱਖ ਜਿਹੜਾ ਇਹ ਗਵਾ ਕੇ ਇਸ ਸੰਸਾਰ ਤੋਂ ਜਾ ਰਿਹਾ ਹੈ। ਆਇਆ ਸੀ ਸੰਸਾਰ ਦੇ ਵਿੱਚ ਚੰਗੇ ਗੁਣਾਂ ਨੂੰ ਧਾਰਨ ਕਰਨ ਵਾਸਤੇ, ਚੰਗਾ ਸਮਾਜ ਬਣਾਉਣ ਵਾਸਤੇ, ਚੰਗੇ ਵਿਚਾਰ ਸਮਾਜ ਵਿੱਚੋਂ ਗ੍ਰਹਿਣ ਕਰਕੇ ਆਪਣੀ ਜ਼ਿੰਦਗੀ ਨੂੰ ਸੁਖਾਲਾ ਬਣਾਉਣ ਵਾਸਤੇ। ਇਸ ਮਨੁੱਖਾ ਸਰੀਰ ਤੋਂ ਬੜੀ ਆਸ ਸੀ ਕਿ ਦੁਨੀਆ ਦੇ ਵਿੱਚ ਜਾ ਕੇ ਚੰਗੇ ਕਾਰਜ ਕਰੇਗਾ, ਪਰ ਗੁਰਮਤਿ ਆਖਦੀ ਇਹ ਜਾ ਰਿਹਾ ਹੈ ਮਨੁੱਖਾ ਸਰੀਰ ਨੂੰ ਲਾਹਾ ਕੋਈ ਨਹੀਂ ਖਟਿਆ ਇਹਨੇ।
ਦੁਰਲੰਭ ਦੇਹ ਪਾਏ ਮਾਨਸ ਕੀ, ਮਨੁੱਖਾ ਦੇਹੀ ਪਾ ਕੇ, ਮਨੁੱਖਾ ਸਰੀਰ ਪਾ ਕੇ ਬਿਰਥਾ ਜਨਮ ਸਰਾਵੇ, ਬਿਰਥਾ ਜਨਮ ਹੀ ਬੰਦਾ ਭੋਗੀ ਜਾਂਦਾ ਜੀ, ਗਵਾਈ ਜਾਂਦਾ। ਮਾਇਆ ਮੋਹ ਮਹਾ ਸੰਕਟ ਬਨ ਤਾਂ ਸਿਉ ਰੁਚ ਉਪਜਾਵੇ। ਵੱਡੀਆਂ ਵੱਡੀਆਂ ਮੁਸ਼ਕਲਾਂ ਜੀ ਇਹਦੇ ਮਨ ਵਿੱਚ, ਇਹ ਮਾਇਆ ਦੇ ਮੋਹ ਦੇ ਵਿੱਚ ਜੰਗਲਾਂ ਵਰਗਾ ਸੁਭਾਅ ਬਣਾ ਕੇ ਬੈਠਾ ਹੋਇਆ, ਮਾੜੀ ਮੱਤ ਨੂੰ ਧਾਰਨ ਕਰਕੇ ਬੈਠਾ ਹੋਇਆ। ਇਹਨੇ ਹੋਰ ਹੋਰ ਚੀਜ਼ਾਂ ਦੇ ਨਾਲ ਬੜਾ ਨੇਹ ਪਿਆਰ ਬਣਾਇਆ ਹੋਇਆ, ਜਿਹੜੀਆਂ ਇਹਦੀ ਜ਼ਿੰਦਗੀ ਵਿੱਚ ਕੰਮ ਨਹੀਂ ਆਉਂਦੀਆਂ, ਇਹਨੂੰ ਕਦੇ ਵੀ ਲਾਹਾ ਨਹੀਂ ਦੇਣਗੀਆਂ। ਉਹਨਾਂ ਚੀਜ਼ਾਂ ਦੇ ਨਾਲ ਇਸ ਮਨੁੱਖ ਨੇ ਨੇਹ ਬਣਾਇਆ ਹੋਇਆ, ਪਿਆਰ ਬਣਾਇਆ ਹੋਇਆ। ਅੰਤਰ ਬਾਹਰ ਸਦਾ ਸੰਗ ਪ੍ਰਭ, ਉਹ ਪਰਮਾਤਮਾ ਜਿਹੜਾ ਸਾਰੇ ਥਾਵਾਂ ਤੇ ਵਿਆਪਕ ਹੈ, ਉਸ ਪਰਮਾਤਮਾ ਦੇ ਨਾਲੋਂ ਟੁੱਟ ਚੁੱਕਾ ਇਨਸਾਨ, ਤਾਂ ਸਿਉ ਨੇਹ ਨਾ ਲਾਵੇ, ਉਹਦੇ ਨਾਲ ਨਹੀਂ ਪਿਆਰ ਬਣਿਆ। ਜਿਹੜਾ ਘਰ ਵਿੱਚ ਵੀ ਹੈ, ਸਮਾਜ ਵਿੱਚ ਵੀ ਹੈ, ਪਰਿਵਾਰਾਂ ਵਿੱਚ ਵੀ ਹੈ, ਜਰੇ ਜਰੇ ਦੇ ਵਿੱਚ ਜਿਹੜਾ ਸਮਾਇਆ ਹੋਇਆ ਪਰਮਾਤਮਾ। ਦੇਖੋ ਜੇ ਅਸੀਂ ਇਹਨਾਂ ਗੁਰਬਾਣੀ ਦੀਆਂ ਪੰਕਤੀਆਂ ਨੂੰ ਸਮਝਿਆ ਹੁੰਦਾ ਨਾ, ਅੰਤਰ ਬਾਹਰ ਸਦਾ ਸੰਗ ਪ੍ਰਭ, ਤੇ ਉਹ ਸਾਰਿਆਂ ਰੂਪਾਂ ਦੇ ਵਿੱਚ ਹੀ ਉਹਦੇ ਵੱਖਰੇ ਵੱਖਰੇ ਰੂਪ ਆ, ਉਹ ਹਰੇਕ ਦੇ ਵਿੱਚ ਹੀ ਸਮਾਇਆ ਹੋਇਆ, ਕੁਦਰਤ ਦੇ ਵਿੱਚ ਸਮਾਇਆ ਹੋਇਆ। ਤੇ ਜੇ ਅਸੀਂ ਸਮਝਿਆ ਹੁੰਦਾ ਕਿ ਪਰਮਾਤਮਾ ਵਾਹਿਗੁਰੂ ਸਾਰਿਆਂ ਦੇ ਵਿੱਚ ਆ, ਤੇ ਸਾਰਿਆਂ ਨੇ ਇਹ ਗੱਲ ਨੂੰ ਸਮਝਿਆ ਹੁੰਦਾ, ਤੇ ਅੱਜ ਵੈਰ ਵਿਰੋਧ, ਹਉਮੈ, ਹੰਕਾਰ, ਚੰਗਾ ਮਾੜਾ, ਇਹ ਸਾਰਾ ਕੁਝ ਖਤਮ ਹੋ ਜਾਣਾ ਸੀ। ਜੇ ਹਰੇਕ ਨੇ ਸਮਝਿਆ ਹੁੰਦਾ ਕਿ ਪਰਮਾਤਮਾ ਸਾਰਿਆਂ ਵਿੱਚ ਹੀ ਹੈ, ਗੁਰੂ ਸਾਰਿਆਂ ਦੇ ਵਿੱਚ ਹੀ ਸਮਾਇਆ ਹੋਇਆ, ਕਿਉਂਕਿ ਉਹਦਾ ਬਣਤਰ ਉਹਦੀ ਹੈ ਨਾ, ਬਣਾਉਣ ਵਾਲਾ ਉਹ ਆਪ ਆ, ਤੇ ਇਹ ਬਣਾਉਣ ਵਾਲਾ ਇਹੋ ਜਿਹਾ ਕਿ ਇਹ ਬਣਾ ਕੇ ਵਿੱਚ ਸਮਾ ਜਾਂਦਾ ਜੇ। ਦੁਨੀਆ ਦੇ ਵਿੱਚ ਬਹੁਤ ਕੁਝ ਬਣਾਉਣ ਵਾਲੇ ਨੇ, ਪਰ ਉਹ ਬਣਾ ਕੇ ਉਸ ਚੀਜ਼ ਦੇ ਵਿੱਚ ਸਮਾਉਂਦੇ ਨਹੀਂ। ਜਿੰਨਾ ਕੁਝ ਤੁਸੀਂ ਬਣਿਆ ਦੇਖਦੇ ਹੋ ਸਮਾਜ ਦੇ ਵਿੱਚ ਨਾ, ਆ ਘਰ ਬਣਾਏ ਨੇ ਮਿਸਤਰੀਆਂ ਨੇ, ਪਰ ਮਿਸਤਰੀ ਵਿੱਚ ਸਮਾਇਆ ਨਹੀਂ ਕੋਠੀ ਦੇ ਵਿੱਚ। ਆ ਜਿੰਨੀਆਂ ਗੱਡੀਆਂ ਬਣੀਆਂ ਨੇ, ਬਣਾਉਣ ਵਾਲਿਆਂ ਨੇ ਬਣਾ ਦਿੱਤੀਆਂ, ਪਰ ਉਹ ਵਿੱਚ ਸਮਾਏ ਨਹੀਂ। ਪਰ ਇੱਕ ਪਰਮਾਤਮਾ ਵਾਹਿਗੁਰੂ ਹੀ ਐਸਾ ਹੈ ਜੋ ਬਣਾ ਕੇ ਵਿੱਚ ਸਮਾਇਆ ਹੋਇਆ ਹੈ, ਬੈਠਾ ਹੋਇਆ, ਟਿਕਿਆ ਹੋਇਆ। ਬਣਾਉਣ ਵਾਲਾ ਵੇਖੋ ਕਿੱਡਾ ਮਹਾਨ ਹੈ। ਆ ਸਰੀਰ ਬਣਾਇਆ ਤੇ ਇਹਦੇ ਵਿੱਚ ਟਿਕ ਗਿਆ, ਤੇ ਮਨੁੱਖ ਨੇ ਉਸ ਟਿਕੇ ਹੋਏ ਵੱਲ ਧਿਆਨ ਨਹੀਂ ਦਿੱਤਾ, ਬਣਾਈ ਹੋਈ ਚੀਜ਼ ਦੇ ਮੋਹ ਦੇ ਵਿੱਚ ਫਸ ਗਿਆ।
ਜਿਵੇਂ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਬਚਨ ਹੈ ਨਾ, ਦਾਤ ਪਿਆਰੀ ਵਿਸਰਿਆ ਦਾਤਾਰ। ਦਾਤ ਜਿਹੜੀ ਸੀ ਉਹ ਪਿਆਰੀ ਲੱਗਣੀ ਸ਼ੁਰੂ ਹੋ ਗਈ, ਪਰ ਦਾਤਾਂ ਦੇਣ ਵਾਲਾ ਉਹ ਦਾਤਾਰ ਵਿਸਰ ਗਿਆ। ਕਿੰਨੀਆਂ ਦਾਤਾਂ ਉਸ ਪਰਮਾਤਮਾ ਵਾਹਿਗੁਰੂ ਨੇ ਸਾਡੀ ਝੋਲੀ 'ਚ ਪਾਈਆਂ ਨੇ, ਤੇ ਸਾਡਾ ਮੋਹ, ਸਾਡਾ ਪਿਆਰ ਉਸ ਵਾਹਿਗੁਰੂ ਦੀ ਦਿੱਤੀ ਹੋਈ ਦਾਤ ਦੇ ਨਾਲ ਪੈ ਗਿਆ, ਪਰ ਦਾਤ ਦੇਣ ਵਾਲੇ ਦੇ ਨਾਲੋਂ ਸਾਡਾ ਵਿਛੋੜਾ ਪੈ ਗਿਆ। ਅਸੀਂ ਸ਼ੁਕਰਾਨਾ ਵੀ ਨਹੀਂ ਕੀਤਾ, ਅਸੀਂ ਕਦੇ ਯਾਦ ਵੀ ਨਹੀਂ ਕਰਦੇ ਕਿ ਵਾਹਿਗੁਰੂ ਤੁਸੀਂ ਦਾਤਾਂ ਦਿੱਤੀਆਂ। ਤੇ ਜਿੱਦਣ ਅਸੀਂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸਮਝ ਲਿਆ ਨਾ ਕਿ ਵਾਹਿਗੁਰੂ ਨੇ ਦਾਤਾਂ ਦਿੱਤੀਆਂ, ਤੇ ਫਿਰ ਉਹਨਾਂ ਦਾਤਾਂ ਦੇ ਨਾਲ ਅਸੀਂ ਕਦੇ ਵੀ ਉਹਨਾਂ ਦੇ ਜੀਵਨ ਦੇ ਨਾਲ ਖੇਡਾਂਗੇ ਨਹੀਂ। ਕਦੇ ਵੀ ਉਹਨਾਂ ਦਾਤਾਂ ਨੂੰ ਅਸੀਂ ਅੱਖੋਂ ਪਰੋਖਾ ਨਹੀਂ ਕਰਾਂਗੇ ਕਿ ਸਾਨੂੰ ਸਮਝ ਆ ਗਈ ਦਾਤਾਂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਨੇ। ਅੰਤਰ ਬਾਹਰ ਸਦਾ ਸੰਗ ਪ੍ਰਭ, ਤਾਂ ਸਿਉ ਨੇਹ ਨਾ ਲਾਵੇ। ਹਜ਼ੂਰ ਆਖਦੇ ਉਸ ਮਾਲਕ ਦੇ ਨਾਲ ਇਹ ਪਿਆਰ ਨਹੀਂ ਪਾਉਂਦਾ, ਉਸ ਮਾਲਕ ਨੂੰ ਆਪਣੀ ਯਾਦ ਵਿੱਚ ਨਹੀਂ ਟਿਕਾਉਂਦਾ। ਜਿਹੜਾ ਹਰੇਕ ਥਾਂ ਤੇ ਆ, ਹਰੇਕ ਥਾਂ ਤੇ ਵਸਿਆ ਹੋਇਆ, ਉਹਦੇ ਤੇ ਇਹਦਾ ਭਰੋਸਾ ਬੱਝਦਾ ਨਹੀਂ। ਨਾਨਕ ਮੁਕਤ ਤਾਹੇ ਤੁਮ ਮਾਨੋ, ਜਿਹ ਘਟ ਰਾਮ ਸਮਾਵੈ। ਅਖੀਰ ਵਾਲੀ ਪੰਕਤੀ ਇਹ ਮਹਾਰਾਜ ਕਹਿੰਦੇ ਅਸਲ ਦੇ ਵਿੱਚ ਹੇ ਨਾਨਕ, ਅਸਲ ਦੇ ਵਿੱਚ ਮੁਕਤ ਉਹ ਇਨਸਾਨ ਹੈ ਜੀ। ਨਾਨਕ ਮੁਕਤ ਤਾਹੇ ਤੁਮ ਮਾਨੋ, ਜਿਹ ਘਟ ਰਾਮ ਸਮਾਵੇ। ਜਿਸ ਹਿਰਦੇ ਦੇ ਵਿੱਚ ਉਹ ਰਾਮ ਵਾਹਿਗੁਰੂ ਸਮਾਇਆ ਹੋਇਆ ਹੈ, ਟਿਕਿਆ ਹੋਇਆ, ਬੈਠਾ ਹੋਇਆ ਹੈ। ਜਿਸ ਇਨਸਾਨ ਨੇ ਆਪਣੇ ਨਾਲ ਹਾਜ਼ਰ ਨਾਜ਼ਰ ਸਮਝਿਆ ਕਿ ਉਹ ਸਤਿਗੁਰੂ ਮੇਰੇ ਨਾਲ ਹੈ, ਉਹ ਪਿਆਰਾ ਮੇਰੇ ਨਾਲ ਆ, ਮੈਂ ਬੁਰਿਆਈ ਨਹੀਂ ਕਰਾਂਗਾ, ਮੈਂ ਕਿਸੇ ਦਾ ਮਾੜਾ ਨਹੀਂ ਸੋਚਾਂਗਾ, ਕਿਉਂਕਿ ਮਾਲਕ ਮੇਰੇ ਨਾਲ ਆ। ਵਿਰਲਿਆਂ ਨੇ ਇਸ ਤਰੀਕੇ ਦੇ ਨਾਲ ਉਸ ਪ੍ਰਮਾਤਮਾ ਨੂੰ ਆਪਣੇ ਅੰਗ ਸੰਗ ਸਮਝਿਆ ਹੋਇਆ, ਬਹੁਤ ਵਿਰਲਿਆਂ ਨੇ। ਜਿਨ੍ਹਾਂ ਨੇ ਸਮਝਿਆ ਹੋਇਆ ਨਾ, ਉਹ ਫਿਰ ਸਮਾਜ ਨੂੰ ਵਿਗਾੜਦੇ ਨਹੀਂ, ਉਹ ਦੁਨੀਆਦਾਰੀ ਨੂੰ ਵਿਗਾੜਦੇ ਨਹੀਂ, ਉਹ ਭੈ ਵਿੱਚ ਰਹਿੰਦੇ ਨੇ, ਹੁਕਮ ਦੇ ਵਿੱਚ ਰਹਿੰਦੇ ਨੇ, ਰਜ਼ਾ ਦੇ ਵਿੱਚ ਰਹਿੰਦੇ ਨੇ, ਤੇ ਉਹਨਾਂ ਦਾ ਕਿਸੇ ਇਨਸਾਨ ਦੇ ਨਾਲ ਵੈਰ ਵਿਰੋਧ ਵੀ ਕੋਈ ਨਹੀਂ ਹੁੰਦਾ, ਕਿਉਂਕਿ ਹਰੇਕ ਦੇ ਵਿੱਚ ਹੀ ਮਾਲਕ ਵਸਿਆ ਹੋਇਆ, ਟਿਕਿਆ ਹੋਇਆ। ਦੂਸਰੀ ਬੇਨਤੀ ਇੱਕ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਬਚਨ ਆਉਂਦਾ ਬਾਣੀ 'ਚ। ਸਾਹਿਬ ਆਖਦੇ, ਤਖਤ ਬਹੇ ਤਖਤੇ ਕੀ ਲਾਇਕ।
ਦੇਖੋ, ਬੜਾ ਪਿਆਰਾ ਬਚਨ ਹੈ ਮਹਾਰਾਜ ਜੀ ਦਾ, ਤੇ ਇਹ ਜਿਹੜੇ ਬਾਣੀ ਦੇ ਬਚਨ ਨੇ ਨਾ, ਇਹ ਸਮਾਜ ਨੂੰ ਬੜਾ ਸੋਹਣਾ ਬਣਾਉਂਦੇ ਨੇ ਜੇ ਸਮਾਜ ਮੰਨ ਲਵੇ। ਜੇ ਇਹਨਾਂ ਬਚਨਾਂ ਨੂੰ ਅਸੀਂ ਕਮਾ ਲਈਏ ਨਾ, ਸਮਝ ਲਈਏ, ਤੇ ਇਹ ਇੱਕ ਇੱਕ ਪੰਕਤੀ ਵੀ ਗੁਰਮਤਿ ਦੀ, ਗੁਰਬਾਣੀ ਦੀ ਸਾਡੇ ਸਮਾਜ ਨੂੰ, ਸਾਡੇ ਪਰਿਵਾਰ ਨੂੰ, ਸਾਨੂੰ ਆਪਣੇ ਆਪ ਨੂੰ ਬੜਾ ਸੁਚੱਜਾ ਤੇ ਸੋਹਣਾ ਬਣਾ ਦਿੰਦੀ ਹੈ ਜੀ। ਇਹ ਬਚਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨੇ। ਤੇ ਸਾਹਿਬ ਕਹਿੰਦੇ ਤਖਤ ਦਾ ਮਤਲਬ ਹੁੰਦਾ ਆਗੂ। ਕਿਸੇ ਵੀ ਕੰਮ ਦੇ ਵਿੱਚ ਕਿਸੇ ਵੀ ਥਾਂ ਤੇ ਆਗੂ ਉਹ ਹੋਣਾ ਚਾਹੀਦਾ ਏ ਜਿਹੜਾ ਬੜਾ ਸਿਆਣਾ ਤੇ ਸੁਚੱਜਾ ਹੋਵੇ, ਜਿਹੜਾ ਲਾਇਕ ਹੋਵੇ ਉਸ ਜਗ੍ਹਾ ਤੇ ਬੈਠਣ ਦੇ। ਨਹੀਂ ਤੇ ਜਿਹੜਾ ਯੋਗ ਨਹੀਂ ਉਹ ਸਮਾਜ ਦਾ ਨੁਕਸਾਨ ਕਰੇਗਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਆਏ ਨੇ ਭਾਈ ਲਹਿਣਾ ਜੀ, ਸ਼ਰਨ ਵਿੱਚ ਆਏ ਨੇ, ਸਤਿਗੁਰੂ ਜੀ ਦੇ ਕੋਲ ਆਏ ਨੇ, ਗੁਰਬਾਣੀ ਨੂੰ ਕਮਾਇਆ ਏ, ਸ਼ਬਦ ਨੂੰ ਕਮਾਇਆ, ਆਗਿਆਕਾਰੀ ਬਣੇ ਨੇ। ਲਗਭਗ ਸੱਤ ਸਾਲ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰਹਿ ਕੇ ਉਹਨਾਂ ਨੇ ਸੇਵਾ ਕੀਤੀ, ਸਿੱਖੀ ਗੁਣਾਂ ਨੂੰ ਸਮਝਿਆ, ਵਿਚਾਰ ਨੂੰ ਸਮਝਿਆ। ਮਹਾਰਾਜ ਨੇ ਬਿਲਕੁਲ ਤਰਾਸਿਆ ਏ ਭਾਈ ਲਹਿਣਾ ਜੀ ਨੂੰ, ਤੇ ਉਹ ਯੋਗ ਬਣੇ ਨੇ। ਜਦੋਂ ਯੋਗ ਬਣੇ ਨੇ, ਸਚਿਆਰੇ ਬਣੇ ਨੇ, ਮਹਾਰਾਜ ਨੇ ਤਖਤ ਤੇ ਬਹਾ ਦਿੱਤਾ ਕਿ ਹੁਣ ਇਹ ਜੋ ਦੁਨੀਆ ਦੀ ਵਾਗਡੋਰ ਸੰਭਾਲਣਗੇ, ਬੜੀ ਕਮਾਲ ਦੀ ਵਾਗਡੋਰ ਸੰਭਾਲਣਗੇ। ਹੁਣ ਹੁਣ ਸਮਾਜ ਦੇ ਵਿੱਚ ਰਹਿ ਕੇ ਭਾਈ ਲਹਿਣਾ ਜੀ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਰੂਪ ਬਣਦੇ ਨੇ, ਤੇ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਜੀਵਨ ਦੇ ਵਿੱਚ ਉਹ ਸਿੱਖੀ ਗੁਣ ਟਿਕਾ ਦਿੱਤੇ ਤੇ ਕਮਾਲ ਦੀ ਅਗਵਾਈ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਕੀਤੀ, ਕਿਉਂਕਿ ਤਖਤ ਤੇ ਬੈਠਣ ਯੋਗ ਬਣਾਇਆ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪਹਿਲਾਂ। ਇਸੇ ਤਰ੍ਹਾਂ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਕੋਲ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਉਂਦੇ ਨੇ। ਉਹਨਾਂ ਨੂੰ ਪਹਿਲਾਂ ਯੋਗ ਬਣਾਇਆ ਜਾਂਦਾ, ਜਦੋਂ ਯੋਗ ਬਣ ਜਾਂਦੇ ਨੇ ਫਿਰ ਤਖਤ ਦੇ ਉੱਤੇ ਬਿਠਾਇਆ ਜਾਂਦਾ। ਗੁਰੂ ਘਰ ਵਿੱਚ ਇਸੇ ਤਰ੍ਹਾਂ ਚੱਲਦਾ ਰਹਿੰਦਾ ਇਹ ਲੜੀ ਦਾ ਸਿਲਸਿਲਾ। ਭਾਈ ਜੇਠਾ ਜੀ ਯੋਗ ਬਣਦੇ ਨੇ ਤਖਤ ਦੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਰੂਪ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਤਖਤ ਤੇ ਬਿਠਾ ਦਿੰਦੇ ਨੇ। ਦੇਖੋ, ਸਤਿਗੁਰੂ ਜੀ ਦੇ ਘਰ ਦੇ ਵਿੱਚ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਘਰ ਦੇ ਵਿੱਚ, ਸਿੱਖੀ ਦੇ ਘਰ ਵਿੱਚ ਇਹ ਸ਼ੁਰੂ ਤੋਂ ਲੈ ਕੇ ਬੜੇ ਧਿਆਨ ਦੇ ਨਾਲ ਵੇਖਿਆ ਗਿਆ ਕਿ ਯੋਗ ਕਿਹੜਾ ਅਸਲ ਦੇ ਵਿੱਚ। ਜਿਹੜਾ ਯੋਗ ਬਣਿਆ ਉਹਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨੂੰ ਪ੍ਰਬੰਧ ਦਿੱਤਾ ਗਿਆ, ਉਸ ਇਨਸਾਨ ਨੂੰ ਮੁਖੀ ਆਗੂ ਥਾਪਿਆ ਗਿਆ ਕਿ ਇਹ ਤਖਤ ਤੇ ਬੈਠਣ ਦੇ ਯੋਗ ਹੈ, ਭਾਵ ਇਹ ਜ਼ਿੰਮੇਵਾਰੀ ਬੜੀ ਵਧੀਆ ਤਰੀਕੇ ਦੇ ਨਾਲ ਨਿਭਾ ਸਕਦੇ ਨੇ, ਇਹਨਾਂ ਨੂੰ ਜ਼ਿੰਮੇਵਾਰੀ ਹੁਣ ਦੇ ਦੇਣੀ ਚਾਹੀਦੀ ਆ।
ਤੇ ਸਮਾਜ ਦੇ ਵਿੱਚ, ਸਾਡੇ ਘਰਾਂ ਵਿੱਚ ਵੀ ਇਦਾਂ ਹੀ ਹੋਣਾ ਚਾਹੀਦਾ। ਅਸੀਂ ਦੇਖੀਏ ਕਿ ਆਹ ਜਿਹੜਾ ਜੀ ਏ ਇਸ ਕੰਮ ਨੂੰ ਵਧੀਆ ਕਰ ਸਕਦਾ, ਇਹਦੇ ਯੋਗ ਆ, ਤੇ ਉਹਨੂੰ ਉਸ ਘਰ ਦੀ ਜ਼ਿੰਮੇਵਾਰੀ ਦੇ ਦਈਏ, ਪਰਿਵਾਰ ਦੀ ਜ਼ਿੰਮੇਵਾਰੀ ਦੇ ਦਈਏ। ਤੇ ਆਮ ਹੀ ਹੁੰਦਾ ਕੋਈ ਬਾਹਰਲੇ ਕੰਮਕਾਰ ਕਰਦਾ ਏ, ਕੋਈ ਖੇਤੀ ਦਾ ਕੰਮ ਕਰਦਾ ਏ, ਜਿਹੋ ਜਿਹਾ ਇਨਸਾਨ ਦਾ ਸੁਭਾਅ, ਜਿਹੋ ਜਿਹਾ ਗਿਆਨ ਮੱਤ ਹੁੰਦੀ ਏ, ਉਹੋ ਜਿਹੀ ਜ਼ਿੰਮੇਵਾਰੀ ਸੌਂਪੀ ਜਾਂਦੀ ਏ, ਦੇ ਦਿੱਤੀ ਜਾਂਦੀ ਏ। ਤੇ ਇਹ ਬਹੁਤ ਵੱਡੀ ਗੱਲ ਹੈ ਕਿ ਤਖਤ ਤੇ ਬੈਠਣ ਵਾਲਾ ਜਿਹੜਾ ਉਹ ਯੋਗ ਹੋਣਾ ਚਾਹੀਦਾ, ਦ੍ਰਿੜਤਾ ਵਾਲਾ ਹੋਣਾ ਚਾਹੀਦਾ, ਗਿਆਨਵਾਨ ਹੋਣਾ ਚਾਹੀਦਾ, ਹਲੇਮੀ ਵਾਲਾ ਹੋਣਾ ਚਾਹੀਦਾ, ਸਬਰ ਸੰਤੋਖ ਵਾਲਾ ਹੋਣਾ ਚਾਹੀਦਾ। ਅਣਜਾਣ ਬੰਦਾ ਤਖਤ ਤੇ ਬਹਿ ਕੇ ਜ਼ਿੰਮੇਵਾਰ ਬਣ ਕੇ ਕੌਮ ਦਾ ਨੁਕਸਾਨ ਵੀ ਕਰਦਾ, ਆਪਣਾ ਵੀ ਨੁਕਸਾਨ ਕਰਦਾ, ਦੁਨੀਆਦਾਰੀ ਦਾ ਵੀ ਨੁਕਸਾਨ ਕਰਦਾ। ਇਸ ਕਰਕੇ ਬੜੀ ਵੱਡੀ ਜ਼ਿੰਮੇਵਾਰੀ ਮਹਾਰਾਜ ਨੇ ਸਾਨੂੰ ਬਾਣੀ 'ਚ ਸਮਝਾਈ ਏ। ਤਖਤ ਬਹਿ ਤਖਤੇ ਕੀ ਲਾਇਕ, ਜਿਹੜਾ ਲਾਇਕ ਆ ਨਾ ਜਿਹੜਾ, ਉਹੀ ਇਨਸਾਨ ਜਿਹੜਾ ਹੈ ਨਾ ਉਹ ਬੜਾ ਸੁਚੱਜਾ ਹੋ ਕੇ ਕੌਮ ਦੀ ਅਗਵਾਈ ਕਰ ਸਕਦਾ, ਜਿਹੜਾ ਆਪਣਾ ਆਪ ਕੁਰਬਾਨ ਕਰਨ ਜਾਣਦਾ ਹੋਵੇ। ਤੁਸੀਂ ਇਤਿਹਾਸ ਪੜ੍ਹੋ, ਤੁਸੀਂ ਗੁਰੂ ਸਾਹਿਬਾਨ ਜੀ ਦਾ ਜੀਵਨ ਪੜ੍ਹੋ। ਜੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ, ਸੱਚੇ ਪਾਤਸ਼ਾਹ ਜੀ ਨੇ ਆਪਣੇ ਸੁਪੁੱਤਰ ਨੂੰ ਜੇ ਗੁਰਿਆਈ ਦਿੱਤੀ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੂੰ, ਜੇ ਤਖਤ ਤੇ ਬਿਠਾਇਆ, ਆਗੂ ਬਣਾਇਆ, ਤੇ ਆਗੂ ਦੇ ਫਰਜ਼ ਨੇ ਸਭ ਤੋਂ ਪਹਿਲਾਂ ਕੋਈ ਮੁਸ਼ਕਲ ਆਉਂਦੀ ਏ, ਪਰੇਸ਼ਾਨੀ ਆਉਂਦੀ ਏ, ਉਹ ਆਪਣੇ ਜੀਵਨ ਤੇ ਹੰਢਾਉਂਦਾ ਏ ਜਿਹੜਾ ਆਗੂ ਹੁੰਦਾ ਏ। ਉਸ ਤੋਂ ਬਾਅਦ ਆ ਇਤਿਹਾਸ ਪੜ੍ਹ ਕੇ ਵੇਖੋ, ਜੱਸਾ ਸਿੰਘ ਆਹਲੂਵਾਲੀਏ ਵਰਗੇ ਸਿੱਖ ਸਾਡੇ ਜੇ ਉਹ ਆਗੂ ਬਣੇ ਨੇ ਤੇ ਉਹਨਾਂ ਨੇ ਘੱਲੂਘਾਰਿਆਂ ਦੇ ਵਿੱਚ ਵੱਡੇ ਵੱਡੇ ਜ਼ਖਮ ਆਪਣੇ ਆਪ ਤੇ ਹੰਢਾਏ ਨੇ। ਹਰੇਕ ਜੰਗ ਦੇ ਵਿੱਚ ਸਿੱਖਾਂ ਤੇ ਆਈ ਹੋਈ ਹਰੇਕ ਮੁਸ਼ਕਲ ਦਾ ਸਾਹਮਣਾ ਪਹਿਲਾਂ ਆਪ ਅੱਗੇ ਹੋ ਕੇ ਕੀਤਾ ਏ, ਕਿਉਂਕਿ ਜਿਹੜਾ ਆਗੂ ਹੁੰਦਾ ਉਹਦੇ ਗੁਣ ਹੀ ਇਹ ਹੁੰਦੇ ਨੇ। ਆਗੂ ਅਸਲ ਦੇ ਵਿੱਚ ਹੋਣਾ ਹੀ ਇਹੋ ਜਿਹਾ ਚਾਹੀਦਾ ਏ, ਤਾਂ ਜਾ ਕੇ ਕੌਮਾਂ ਨੂੰ ਗਾਂਹ ਲੈ ਕੇ ਜਾਇਆ ਜਾ ਸਕਦਾ, ਆਪਣੀਆਂ ਕੌਮਾਂ ਨੂੰ ਬਚਾਇਆ ਜਾ ਸਕਦਾ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਇਆ ਜਾ ਸਕਦਾ। ਜੇ ਜੇ ਆਗੂ ਸਿਆਣਾ, ਸੂਝਵਾਨ ਜੇ ਚੰਗਾ ਹੋਵੇ ਨਾ, ਤਖਤ ਤੇ ਬੈਠਣ ਵਾਲਾ ਜੇ ਨਿਆਂ ਕਰਨ ਵਾਲਾ ਚੰਗਾ ਹੋਵੇ, ਤੇ ਸਮਾਜ ਨੂੰ ਫਿਰ ਸੋਹਣਾ ਬਣਾਉਣ ਵਿੱਚ ਕੋਈ ਰੋਕ ਨਹੀਂ ਸਕਦਾ। ਜ਼ਿੰਮੇਵਾਰ ਜੇ ਕੋਈ ਆਗੂ ਹੋਵੇ, ਇਹੋ ਜਿਹਾ ਜਿਹੜਾ ਆਗੂ ਉਹ ਹੋਣਾ ਚਾਹੀਦਾ ਹੈ। ਵਿਚਾਰਾਂ ਕਰਦਿਆਂ ਕਈ ਪ੍ਰਕਾਰ ਦੀਆਂ ਤਰੁੱਟੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਗੁਰੂ ਪਾਤਸ਼ਾਹ ਜੀ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।